ਟਰੱਕ ਵਾਲਾ ਪਿੱਛੋਂ ਆ ਕੇ ਫੇਟ ਮਾਰਦਾ ਟਰਾਲੀ ਮਾ, ਉਹ ਫੇਟ ਲੱਗਣ ਨਾਲ ਵੀਰੇ ਮੈਂ ਟਰਾਲੀ 'ਚੋਂ ਬਾਹਰ ਡਿੱਗ ਜਾਂਦਾ। ਇੱਕ ਵਾਰੀ ਮੈਨੂੰ ਇੰਨਾ ਕੁ ਫੀਲ ਹੋਇਆ ਵੀ ਮੈਂ ਹਵਾ ਮਾ ਗਿਆ, ਹਵਾ ਤੋਂ ਹਵਾ ਮਾ ਜਾਣ ਤੋਂ ਬਾਅਦ ਥੱਲੇ ਆ ਕੇ ਲੱਗਿਆ। ਉਸ ਤੋਂ ਬਾਅਦ ਲੱਗਦੀ ਸਾਰ ਹੀ ਮੈਨੂੰ ਇੰਝ ਲੱਗਿਆ ਵੀ ਮੇਰੇ ਦੋ ਹਿੱਸੇ ਹੋ ਗਏ, ਗੱਭੇ ਤੋਂ ਕੱਟ ਗਿਆ। ਉਸੇ ਟਾਈਮ ਕਨੈਕਸ਼ਨ ਕੱਟ ਗਿਆ ਸੀ ਥੱਲੇ ਤੋਂ। ਇੱਕ ਗਿੱਠ ਜਗ੍ਹਾ ਵੀਰੇ ਬਿਲਕੁਲ ਬਿਖਰ ਗਈ ਸੀ ਹੱਡੀ, ਟੁੱਟ ਕੇ ਉਹਦੇ ਕੁਛ ਭਾਗ ਆਲੇ ਦੁਆਲੇ ਵੀ ਬਿਖਰ ਗਏ ਸੀ, ਮਤਲਬ ਕੁਛ ਇੱਧਰ ਬੱਖੀ ਮਾ ਵੀ ਆਏ ਸੀਗੇ ਭਾਗ ਹੱਡੀ ਦੇ ਟੁੱਟ ਗਏ।
ਅੱਛਾ
ਡਾਕਟਰ ਕਹਿੰਦੇ ਸੀ ਵੀ ਇੰਜੈਕਸ਼ਨ ਦੇ ਦਿੰਦੇ ਹਾਂ ਅਸੀਂ, ਤੁਸੀਂ ਮਾਰ ਦਿੰਦੇ ਹਾਂ ਵੀ ਮਾਰ ਜੂਗਾ, ਇੰਜੈਕਸ਼ਨ ਦੇਈ ਜਾਂਦੇ ਹਾਂ ਵੀ ਖਾਂਦਾ ਪੀਂਦਾ ਤਾਂ ਹੈ ਨਹੀਂ ਕੁਝ। ਉੱਥੇ ਬੋਲਦਾ ਰਹਿੰਦਾ ਸੀਗਾ ਵੀ ਮੈਨੂੰ ਇੰਨਾ ਟਾਈਮ ਹੋ ਗਿਆ ਪਏ ਨੂੰ, ਮੈਨੂੰ ਤਾਂ ਉਰੇ ਸਾਲ ਹੋ ਗਿਆ ਪਏ ਨੂੰ, ਤੁਸੀਂ ਘਰਾਂ ਕਾਹਦੇ ਨਹੀਂ ਲੈ ਜਾਂਦੇ।
ਅੱਛਾ।
ਮੈਂਟਲੀ ਅਪਸੈਟ ਹੋ ਗਿਆ ਸੀਗਾ ਦਿਮਾਗ ਵੀ। ਡਾਕਟਰਾਂ ਨੇ ਤਾਂ ਜਵਾਬ ਹੀ ਦਿੱਤਾ ਹੋਇਆ ਸੀ ਵੀ ਤੂੰ ਬੈਠ ਵੀ ਨਹੀਂ ਸਕਦਾ ਜੇ ਵੀ ਪਿਆ ਹੀ ਰਹੇਗਾ ਮੰਜੇ 'ਤੇ। ਚਲੋ ਉੱਠਣ ਬੈਠਣ ਲੱਗ ਗਏ, ਉਹ ਪਰਮਾਤਮਾ ਦੀ ਅਤੇ ਐਨ ਆਰ ਆਈ ਭਰਾਵਾਂ ਜਿਨ੍ਹਾਂ ਨੇ ਹੈਲਪ ਕਰੀ ਹੈ।
ਇਹ ਪਲੇਅਰਾਂ ਦੇ ਇੰਨੀਆਂ ਸੱਟਾਂ ਲੱਗਣ ਦਾ ਕਾਰਨ ਤੇ ਫਿਰ ਪਲੇਅਰਾਂ ਦੀ ਸਾਰ ਨਹੀਂ ਲੈਂਦੇ, ਪਲੇਅਰ ਘਰਾਂ 'ਚ ਬਹਿ ਜਾਂਦੇ ਆ।
ਜਿੰਨਾ ਟਾਈਮ ਚੱਲਦਾ ਨੰਬਰ ਲੈਂਦਾ ਬੰਦਾ ਉਨਾ ਟਾਈਮ ਹੈ, ਬਾਅਦ ਮਾ ਕੌਣ ਪੁੱਛਦਾ ਕੋਈ।
ਹੂੰ।
ਇੱਕ ਜਥੇਬੰਦੀਆਂ ਨੇ ਆਪਣੀ ਕੋਈ ਹੈਲਪ ਨਹੀਂ ਕਰੀ ਭਰਾ, ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਕਰਕੇ ਗਏ ਸੀ, ਜਿਨ੍ਹਾਂ ਕਰਕੇ ਤੁਰੇ ਸੀ, ਹਾਂ ਜਿਨ੍ਹਾਂ ਕਰਕੇ ਤੁਰੇ ਸੀ ਆਪਾਂ।
ਜਿੱਥੇ ਜਾਂਦਿਆਂ ਸੱਟ ਲੱਗੀ।
ਡੱਲੇ ਵਾਲਾ ਆ ਕੇ ਗਿਆ, ਉਹ ਕਾਗਜ਼ ਪੱਤਰ ਵਗੈਰਾ ਸਾਰਾ ਕੁਛ ਲੈ ਗਿਆ, ਕਹਿੰਦਾ ਹਾਂ ਨੌਕਰੀ ਦਾ ਕਰਾਉਣਾ ਤੇਰੀ ਦਾ। ਨੌਕਰੀ ਦਾ ਵੀ ਵੀਰੇ ਦੋ ਤਿੰਨ ਵਾਰੀ ਪੁੱਛ ਲਿਆ ਉਹਨੂੰ, ਹਾਂ ਅਸੀਂ ਗਏ ਹੋਏ ਹਾਂ ਪੇਪਰ ਅੱਗੇ ਗਏ ਹੋਏ ਹਾਂ, ਕਰਦੇ ਹਾਂ ਕਰਦੇ ਹਾਂ, ਬਸ ਇੱਦਾਂ ਦਾ ਕਰੀ ਜਾਂਦੇ ਹਾਂ, ਤੁਹਾਨੂੰ ਪਤਾ ਹੀ ਹੈ ਲਾਰੇ ਲੱਪੇ।
ਫਿਰ ਤੁਸੀਂ kabaddi 'ਚ ਖੇਡਦੇ ਰਹੇ ਹੋ, ਘਰ ਦੇ ਹਾਲਾਤ ਕਿਵੇਂ ਮਹਿਸੂਸ ਹੋਏ?
ਹਾਂ ਵੀਰੇ, ਜਦੋਂ ਮੌਲੀ ਦਾ ਦੀਵਾਨ ਆਪਾਂ ਖੇਡਦੇ ਰਹੇ ਹਾਂ, ਉੱਥੇ ਪ੍ਰੈਕਟਿਸ ਕਰਨ ਲੱਗਿਆ ਮੈਂ ਦੋ ਹਜ਼ਾਰ ਚੌਦਾਂ ਮਾ, ਅਤੇ ਉੱਥੋਂ ਤੋਂ ਮਤਲਬ ਮੇਨ ਸ਼ੁਰੂਆਤ ਉੱਥੇ ਤੋਂ ਹੋਈ ਓਪਨ ਦੀ। ਘਰ ਦੇ ਹਾਲਾਤ ਪਹਿਲਾਂ ਤਾਂ ਵੀਰੇ ਠੀਕ ਠੀਕ ਹੀ ਸੀ, ਤੁਹਾਨੂੰ ਪਤਾ ਮੀਡੀਅਮ ਪਰਿਵਾਰ ਹੈ, ਮੱਧ ਵਰਗੀ ਹੈ, ਹੈਗੀ ਸੀਗੀ ਸਪੋਰਟ ਮਾਤਾ ਮੇਰੀ, ਮਾਤਾ ਕਰਦੀ ਸੀਗੀ ਮਾੜੀ ਮੋਟੀ,
ਹੁਣ ਜਦੋਂ kabaddi ਦੇਖਦੇ ਹੋ ਜਾਂ ਮੋਬਾਇਲ 'ਤੇ ਦੇਖਦੇ ਹੋ ਜਾਂ ਕਿਤੇ ਟੂਰਨਾਮੈਂਟ ਹੈ, ਹੁਣ ਦਿਲ ਕਰਦਾ ਹੈ ਕਿ ਮੈਂ ਜੇ ਮੈਂ ਇੱਥੇ ਹੁੰਦਾ ਤਾਂ ਮੈਂ ਇੱਦਾਂ ਜੱਫਾ ਲਾ ਦੇਣਾ ਸੀ ਉੱਠ ਕੇ?
ਮਤਲਬ ਆਪਣੇ ਤਾਂ ਘੱਟ ਵੱਧ ਦੇਖੀ ਜਾਂ ਕਰ ਉੱਦਾਂ ਮਨ ਖਰਾਬ ਹੁੰਦਾ ਹੁੰਦਾ ਵੀਰੇ ਆਪਣੇ ਆਪ ਨੂੰ ਵੀ ਕਿ ਆਪਾਂ ਵੀ ਖੇਡਦੇ ਹੁੰਦੇ ਸੀਗੇ, ਜੇ ਨਾ ਸੱਟ ਲੱਗਦੀ ਤਾਂ ਆਪਾਂ ਵੀ ਖੇਡਦੇ ਮੈਦਾਨ ਮਾ।
My Punjabi TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਰੂਪ ਸਿੰਘ। ਕਿਸਾਨੀ ਅੰਦੋਲਨ ਦੋ ਹਜ਼ਾਰ ਵੀਹ 'ਚ ਸ਼ੁਰੂ ਹੋਇਆ। ਕਿਸਾਨੀ ਅੰਦੋਲਨ ਜਾਂਦਾ ਜਾਂਦਾ ਬਹੁਤ ਸਾਰੀਆਂ ਖੱਟੀਆਂ ਮਿੱਠੀਆਂ ਯਾਦਾਂ ਦੇ ਗਿਆ। ਤਕਰੀਬਨ ਸੱਤ ਸੌ ਤੋਂ ਉੱਪਰ ਕਿਸਾਨ ਸ਼ਹੀਦ ਹੋਏ। ਪਰ ਉਸ ਦੌਰਾਨ ਅਸੀਂ ਜਿੱਥੇ ਬਹੁਤ ਕੁਝ ਸਿੱਖਿਆ, ਧਰਨੇ ਕਿਵੇਂ ਲਾਉਣੇ ਨੇ, ਅਸੀਂ ਸਫਲਤਾਵਾਂ ਕਿਵੇਂ ਲੈਣੀਆਂ ਨੇ, ਪੰਜਾਬੀਆਂ ਨੇ ਵੀ ਸਿੱਖੀਆਂ ਤੇ ਬਹੁਤ ਸਾਰੀ ਬਹੁਤ ਸਾਰੀਆਂ ਕੌਮਾਂ ਦੀ, ਬਹੁਤ ਸਾਰਿਆਂ ਸੂਬਿਆਂ ਦੀ ਏਕਤਾ ਉਸ ਅੰਦੋਲਨ 'ਚ ਦਿਖੀ, ਭਾਈਚਾਰਕਤਾ ਦਿਖੀ। ਪਰ ਅੰਦੋਲਨ ਜਾਂਦਾ ਜਾਂਦਾ ਬਹੁਤ ਸਾਰੇ ਜ਼ਖਮ, ਦਰਦ ਵੀ ਦੇ ਗਿਆ। ਅਜਿਹਾ ਹੀ ਇੱਕ ਮਾਮਲਾ Bhura Sampli Sahib kabaddi player ਦਾ ਵੀ ਹੈ। ਭੂਰਾ ਦਿੱਲੀ ਨੂੰ ਜਾਂਦਾ ਹੈ ਕਿਸਾਨੀ ਅੰਦੋਲਨ ਨੂੰ ਤੇ ਰਸਤੇ 'ਚ ਸੱਟ ਲੱਗਦੀ ਹੈ ਤੇ ਜਿਸ ਨਾਲ ਰੀੜ੍ਹ ਦੀ ਹੱਡੀ ਦੇ ਉੱਪਰ ਸੱਟ ਲੱਗਦੀ ਹੈ, ਸਰੀਰ ਦਾ ਥੱਲੜਾ ਹਿੱਸਾ, ਥੱਲੜਾ ਧੜ ਜਿਹਨੂੰ ਕਹਿੰਦੇ ਨੇ, ਲੱਤਾਂ ਵਾਲਾ ਪਾਸਾ, ਉਹ ਖੜ੍ਹ ਜਾਂਦਾ ਹੈ। ਪਰ ਅੱਜ ਭੂਰਾ ਕਿਸ ਹਾਲਾਤ 'ਚ ਹੈ, ਅੱਜ ਵੀਲ ਚੇਅਰ ਦੇ ਉੱਤੇ ਬੈਠ ਕੇ ਆਪਣਾ ਜ਼ਿੰਦਗੀ ਦਾ ਅਗਲਾ ਸਫ਼ਰ ਹੈ ਉਹ ਤੈਅ ਕਰ ਰਿਹਾ। ਅੱਜ ਸਾਡੇ ਨਾਲ Bhura Sampli Sahib ਮੌਜੂਦ ਆ, ਨਾਲ ਗੱਲਬਾਤ ਕਰ ਲੈਂਦੇ ਹਾਂ। ਵੀ ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਹਾਂਜੀ ਵੀਰ ਜੀ, ਵਧੀਆ।
ਕਿਵੇਂ ਲੰਘ ਰਿਹਾ ਸਫ਼ਰ?
ਬਸ ਲੰਘੀ ਜਾਂਦਾ ਵੀਰੇ, ਵਧੀਆ ਲੰਘ ਰਿਹਾ ਜੋ ਲੰਘ ਰਿਹਾ ਟਾਈਮ, ਪਰਮਾਤਮਾ ਨੇ ਜੋ ਬਖਸ਼ਿਆ ਵਧੀਆ।
ਔਖਾ ਨਹੀਂ ਬਹੁਤ ਲੱਗਦਾ?
ਔਖਾ ਤਾਂ ਲੱਗਦਾ ਵੀਰੇ, ਸੱਟ ਤੁਹਾਨੂੰ ਪਤਾ ਹੀ ਹੈ, ਸੱਟ ਲੱਗ ਜਾਣੀ ਇੱਕ ਪਲੇਅਰ ਦੇ ਔਰ ਪਲੇਅਰ ਦੇ ਸੱਟ ਲੱਗ ਜਾਣੀ ਬਹੁਤ ਔਖਾ ਲੱਗਦਾ ਭਰਾ ਬੈਠਣਾ। ਪਲੇਅਰ ਦੀ ਜ਼ਿੰਦਗੀ ਜੀ ਹੋਈ ਹੈ।
ਪਹਿਲਾਂ ਤਾਂ ਦਰਸ਼ਕਾਂ ਨੂੰ ਇਹ ਦੱਸ ਦਿਓ ਕਿ ਜਿਹੜਾ ਇੰਸੀਡੈਂਟ ਸੀ, ਬਹੁਤ ਸਾਰੇ ਦਰਸ਼ਕਾਂ ਨੂੰ ਵੈਸੇ ਪਤਾ ਵੀ ਹੈ, ਪਰ ਕੁਝ ਜਿਹੜੇ ਨਵੇਂ ਦੇਖਣਗੇ ਉਹਨਾਂ ਨੂੰ ਇਸ ਬਾਰੇ ਸ਼ਾਇਦ ਨਹੀਂ ਜਾਣਕਾਰੀ। ਪਹਿਲਾਂ ਇਹ ਦੱਸ ਦਿਓ ਸੱਟ ਲੱਗੀ ਕਿਵੇਂ ਸੀ?
ਸੱਟ ਵੀਰੇ ਆਪਾਂ ਦੋ ਤਰੀਕ ਨੂੰ ਰਾਤੀ ਤੁਰੇ ਹਾਂ ਉਰੇ ਤੋਂ, ਤਕਰੀਬਨ ਦਸ ਦਸ ਕੁ ਵਜੇ ਮੇਰੇ ਖਿਆਲ ਨਾਲ, ਨੌ ਦਸ ਵਜੇ ਦੋ ਹਜ਼ਾਰ ਵੀਹ 'ਚ, ਦੋ ਦਸੰਬਰ।
ਦੋ ਹਜ਼ਾਰ ਵੀਹ 'ਚ ਦੋ ਦਸੰਬਰ ਨੂੰ, ਤਕਰੀਬਨ ਮੋਰਚੇ ਤੋਂ ਇੱਕ ਮਹੀਨਾ ਬਾਅਦ,
ਹਾਂਜੀ, ਅਤੇ ਹਾਂ ਮੋਰ ਇੱਕ ਮਹੀਨਾ ਨਹੀਂ, ਕੁਛ ਕੁ ਦਿਨ ਬਾਅਦ, ਛੱਬੀ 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 ਨਵੰਬਰ ਨੂੰ ਬੈਠੇ ਨੇ ਜਾ ਕੇ।
ਕੁਛ ਦਿਨਾਂ ਬਾਅਦ, ਛੱਬੀ ਨਵੰਬਰ ਨੂੰ ਲੱਗਦਾ ਹੈ ਤੇ ਹਾਂ ਅਗਲੇ ਮਹੀਨੇ।
ਹਾਂ ਹਾਂ ਹਾਂ, ਅਗਲੇ ਮਹੀਨੇ ਮੈਂ ਦੋ ਦੋ ਦਸੰਬਰ ਨੂੰ ਆਪਾਂ ਰਾਤੀ ਤੁਰੇ ਹਾਂ ਨੌ ਦਸ ਕੁ ਵਜੇ, ਅਤੇ ਸੱਟ ਲੱਗਦੀ ਹੈ ਮੇਰੇ ਵੀਰੇ ਸੁਬਾਹ ਤਿੰਨ ਵਜੇ, ਤਿੰਨ ਦਸੰਬਰ ਨੂੰ, ਪੰਜ ਵਜੇ ਸੁਬਾਹ ਤਿੰਨ ਦਸੰਬਰ ਨੂੰ।
ਹੂੰ ਹੂੰ
ਟਰੱਕ ਵਾਲਾ ਪਿੱਛੋਂ ਆ ਕੇ ਫੇਟ ਮਾਰਦਾ ਟਰਾਲੀ ਮਾ, ਉਹ ਫੇਟ ਲੱਗਣ ਨਾਲ ਵੀਰੇ ਮੈਂ ਟਰਾਲੀ 'ਚੋਂ ਬਾਹਰ ਡਿੱਗ ਜਾਂਦਾ, ਸੜਕ 'ਤੇ ਡਿੱਗਦਾ। ਬਸ ਮੈਨੂੰ ਤਾਂ ਇੰਨਾ ਕੁ ਫੀਲ ਹੈ ਵੀਰੇ ਵੀ ਇੱਕ ਵਾਰੀ ਮੈਂ ਹਵਾ 'ਚ ਗਿਆ, ਕਿਉਂ ਉਸ ਟਾਈਮ ਨੀਂਦ ਆ ਰਹੀ ਸੀ ਵੀਰੇ, ਨੀਂਦ ਮਾ ਵੀ ਸੀਗੇ। ਇੱਕ ਵਾਰੀ ਮੈਨੂੰ ਇੰਨਾ ਕੁ ਫੀਲ ਹੋਇਆ ਵੀ ਮੈਂ ਹਵਾ ਮਾ ਗਿਆ, ਹਵਾ ਤੋਂ ਹਵਾ ਮਾ ਜਾਣ ਤੋਂ ਬਾਅਦ ਥੱਲੇ ਆ ਕੇ ਲੱਗਿਆ। ਉਸ ਤੋਂ ਬਾਅਦ ਲੱਗਦੀ ਸਾਰ ਹੀ ਪੇਨ ਸ਼ੁਰੂ ਹੋ ਗਈ ਸੀ ਵੀਰੇ ਮੈਨੂੰ। ਮੈਂ ਇੱਕ ਵਾਰੀ ਹੱਥ ਲਾ ਕੇ ਆਪਣੇ ਸਰੀਰ ਨੂੰ ਦੇਖਿਆ ਤਾਂ ਮੈਨੂੰ ਪਤਾ ਲੱਗਿਆ, ਮੈਨੂੰ ਇੰਝ ਲੱਗਿਆ ਵੀ ਮੇਰੇ ਦੋ ਹਿੱਸੇ ਹੋ ਗਏ, ਗੱਭੇ ਤੋਂ ਕੱਟ ਗਿਆ। ਉਸੇ ਟਾਈਮ ਕਨੈਕਸ਼ਨ ਕੱਟ ਗਿਆ ਸੀ ਥੱਲੇ ਤੋਂ।
ਹੂੰ ਫਿਰ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਕਿੱਥੇ ਫਿਰ ਹਸਪਤਾਲ ਲੈ ਕੇ, ਕੌਣ ਲੈ ਕੇ ਗਿਆ?
ਉੱਥੋਂ ਮੇਰੇ ਨਾਲ ਸੀਗੇ ਜਿਹੜੇ ਮੁੰਡੇ, ਸੱਤ ਅੱਠ ਮੇਰੇ ਇੱਕ ਸੱਤ ਕੁ ਮੁੰਡੇ ਮੇਰੇ ਨਾਲ ਸੀਗੇ, ਅੱਠਵਾਂ ਮੈਂ ਸੀਗਾ ਵੀਰੇ। ਉਹ ਮੁੰਡਿਆਂ ਨੇ ਉਹ ਮੁੰਡੇ ਹੀ ਮੈਨੂੰ ਚੱਕ ਕੇ ਸਾਈਡ ਕਰਦੇ ਨੇ ਸੜਕ ਤੋਂ। ਪਹਿਲਾਂ ਤਾਂ ਉਹ ਉਠਾਉਣ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਨੂੰ, ਮੈਂ ਕਿਹਾ ਵੀ ਮੇਰੇ ਤੋਂ ਨਹੀਂ ਉੱਠ ਹੁੰਦਾ, ਵੀ ਮੈਨੂੰ ਤਾਂ ਪਤਾ ਹੀ ਨਹੀਂ ਹੈ ਕੁਛ, ਥੱਲੇ ਦਾ ਮੇਰਾ ਹਿੱਸਾ ਕੱਟ ਗਿਆ ਵੀ ਮੈਂ ਕਿੱਦਾਂ ਉੱਠਾਂ। ਉਹ ਮੁੰਡੇ ਚੱਕ ਕੇ ਹੀ ਫੁੱਟਪਾਥ 'ਤੇ ਰੱਖਦੇ ਨੇ, ਐਂਬੂਲੈਂਸ ਨੂੰ ਫੋਨ ਕਰਦੇ ਨੇ। ਤਕਰੀਬਨ ਦਸ ਪੰਦਰਾਂ ਕੁ ਮਿੰਟ ਬਾਅਦ ਐਂਬੂਲੈਂਸ ਆਉਂਦੀ ਹੈ। ਐਂਬੂਲੈਂਸ ਉੱਥੋਂ ਲਿਜਾ ਕੇ ਕੁਰੂਕਸ਼ੇਤਰ ਹੋਸਪਿਟਲ ਲੈ ਜਾਂਦੀ ਹੈ। ਉੱਥੇ ਉਹ ਡਾਕਟਰ ਇੱਕ ਦੋ ਟੀਕਾ ਲਾਉਂਦੇ ਨੇ। ਸੁਬਾਹ ਦਾ ਟਾਈਮ ਹੁੰਦਾ, ਡਾਕਟਰ ਵੀ ਨਹੀਂ ਹੁੰਦਾ ਐਡਾ ਕੋਈ ਖਾਸ। ਇੱਕ ਦੋ ਟੀਕਾ ਲਾਉਂਦੇ ਨੇ, ਨਹੀਂ ਪੇਨ ਘੱਟਦਾ ਵੀਰੇ। ਉੱਥੇ ਪਿਆ ਪਿਆ ਹਾਅ ਗਲਾਟ ਕਰੀ ਜਾਂਦਾ ਅੱਧਾ ਅੱਧਾ ਪੌਣਾ ਘੰਟਾ ਮੈਂ ਕਹਿੰਦਾ ਤਕਰੀਬਨ ਉਹ ਹੋਸਪਿਟਲ ਰਹਿੰਦਾ ਮੈਂ।
ਮਤਲਬ ਡਾਕਟਰ ਨਹੀਂ ਹੁੰਦੇ ਉੱਦਾਂ ਬਣਾਉਂਦੇ?
ਹਾਂ, ਮਤਲਬ ਨਰਸਾਂ ਨੁਰਸਾਂ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਹੈ ਹੋ ਸਰਕਾਰੀ ਹੋਸਪਿਟਲਾਂ ਦਾ ਹਾਲ।
ਹੂੰ।
ਉੱਥੇ ਉਹ ਰੈਫਰ ਲਿਖਦੇ ਨੇ ਭਰਾ, ਜਦੋਂ ਨਹੀਂ ਉੱਥੋਂ ਉਹਨਾਂ ਨੂੰ ਬੱਸ ਦਾ ਲਿਖਦਾ ਵੀ ਸਾਡੇ ਵੱਸ ਦਾ ਨਹੀਂ, ਉਹ ਪੀ ਜੀ ਆਈ ਰੈਫਰ ਲਿਖਦੇ ਨੇ।
ਚੰਡੀਗੜ੍ਹ ਦਾ।
ਚੰਡੀਗੜ੍ਹ। ਉਸ ਤੋਂ ਬਾਅਦ ਉਹ ਉੱਥੋਂ ਪੀ ਜੀ ਆਈ ਆਉਂਦਾ ਵੀਰੇ ਮੈਂ, ਮੈਨੂੰ ਲੱਗਦੀ ਤਕਰੀਬਨ ਉੱਥੋਂ ਲੱਗ ਜਾਂਦਾ ਤਿੰਨ ਚਾਰ ਘੰਟੇ ਦਾ ਸਮਾਂ। ਤੁਹਾਨੂੰ ਪਤਾ ਹੀ ਹੈ ਕੁਰੂਕਸ਼ੇਤਰ ਤੋਂ ਕਿੰਨਾ ਟਾਈਮ ਲੱਗਦਾ ਚੰਡੀਗੜ੍ਹ ਆਉਣ ਨੂੰ।
ਹੂੰ।
ਉਹ ਤਿੰਨ ਚਾਰ ਘੰਟੇ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ ਵੀ ਕਿਵੇਂ ਬੀਤੇ ਆ ਉਹ। ਮਤਲਬ ਸਿਰੇ ਤੋਂ ਸਿਰੇ ਤੱਕ ਮੈਂ ਪੂਰਾ ਦਰਦ ਮੈਂ ਹੀ ਆਇਆ ਵੀਰੇ, ਰਾਟ ਪਾਉਂਦਾ ਹੀ ਆਇਆ।
ਕੋਈ ਇੰਜੈਕਸ਼ਨ ਨਹੀਂ ਦਿੱਤਾ ਉਹਨਾਂ ਨੇ ਵੀ ਇਹਦੇ ਉੱਤੇ ਜਿਹੜੀ?
ਇੰਜੈਕਸ਼ਨ ਦਿੱਤਾ ਵੀਰੇ, ਉਹ ਇੰਜੈਕਸ਼ਨ ਨੇ ਕੁਛ ਅਸਰ ਹੀ ਨਹੀਂ ਕੀਤਾ। ਉਹਨਾਂ ਨੇ ਬਾਬਰਨ ਲਾਇਆ ਵਗੈਰਾ ਲਾਇਆ ਹੋਣਾ ਕੁਛ, ਉਹ ਉਹ ਇੰਜੈਕਸ਼ਨ ਨੇ ਅਸਰ ਹੀ ਨਹੀਂ ਕੀਤਾ। ਕਿਉਂ ਤੁਹਾਨੂੰ ਪਤਾ ਪਲੇਅਰ ਬੰਦਾ ਸਟੀਰੋਇਡ ਵੀ ਮਾੜੀ ਮੋਟੀ ਕਰਦਾ, ਤਾਂ ਉਹ ਉਹਦੀ ਹਮੀ ਉਹ ਸਰੀਰ ਦੀ ਵੱਧ ਜਾਂਦੀ ਆ, ਉਹ ਛੋ ਛੋਟਾ ਮੋਟਾ ਇੰਜੈਕਸ਼ਨ ਕੰਮ ਹੀ ਨਹੀਂ ਕਰਦਾ।
ਹੂੰ।
ਫਿਰ ਉਹ ਚੰਡੀਗੜ੍ਹ ਪੀ ਜੀ ਆਈ ਵਾਲਿਆਂ ਨੇ ਫਿਰ ਇੱਥੇ ਆ ਕੇ ਟਰਮਾ ਟਰੂਮਾ ਡੋਲ ਵਗੈਰਾ ਦਿੱਤਾ, ਉਹਦੇ ਨਾਲ ਥੋੜ੍ਹਾ ਦਰਦ ਦਾ ਫਰਕ ਪੈਂਦਾ ਸੀਗਾ ਜਿੰਨਾ ਟਾਈਮ ਉਹ ਵੀ ਇੰਜੈਕਸ਼ਨ ਦਾ ਅਸਰ ਰਹਿੰਦਾ ਸੀ।
ਹੂੰ।
ਉਰੇ ਵੀ ਮੈਂ ਤਕਰੀਬਨ ਚਾਰ ਦਿਨ ਵੀਰੇ ਆਪਰੇਸ਼ਨ ਤੋਂ ਪਹਿਲਾਂ ਪਿੱਟਦਾ ਹੀ ਰਿਹਾ।
ਅੱਛਾ, ਚਾਰ ਦਿਨ ਪੀਜੀਆਈ ਵੀ?
ਪੀ ਜੀ ਆਈ ਵੀ ਵੀਰੇ ਚਾਰ ਦਿਨ ਪੂਰੇ।
ਮਤਲਬ ਕਿਸੇ ਡਾਕਟਰਾਂ ਨੇ ਕੋਈ ਸਾਰ ਨਹੀਂ ਲਈ?
ਮਤਲਬ ਡਾਕਟਰ ਉੱਥੇ ਡਾਕਟਰ ਵੀ ਕੀ ਕਰਨ ਵੀਰੇ, ਉੱਥੇ ਖਾਂਦਾ ਪੀਂਦਾ ਨਹੀਂ ਸੀਗਾ ਕੁਛ ਮੈਂ। ਡਾਕਟਰ ਕਹਿੰਦੇ ਸੀ ਵੀ ਇੰਜੈਕਸ਼ਨ ਦੇ ਦਿੰਦੇ ਹਾਂ ਅਸੀਂ, ਤੁਸੀਂ ਮਾਰ ਦਿੰਦੇ ਹਾਂ ਵੀ ਮਾਰ ਜੂਗਾ, ਇੰਜੈਕਸ਼ਨ ਦੇਈ ਜਾਂਦੇ ਹਾਂ ਵੀ ਖਾਂਦਾ ਪੀਂਦਾ ਤਾਂ ਹੈ ਨਹੀਂ ਕੁਛ, ਵੀ ਬਿਨਾਂ ਖਾਏ ਪੀਏ ਤੋਂ ਅਸੀਂ ਇੰਜੈਕਸ਼ਨ ਵੀ ਨਹੀਂ ਦੇ ਸਕਦੇ।
ਉਹ ਖਾਂਦੇ ਪੀਂਦੇ ਕਿਉਂ ਨਹੀਂ? ਦਿਲ ਨਹੀਂ ਸੀ ਕਰਦਾ?
ਪੇ ਪੇਨ ਮੈਂ ਇੰਨਾ ਦਾ ਦਰਦ ਮੈਂ ਇੰਨਾ ਸੀ।
ਪੇਨ ਹੀ ਨਹੀਂ ਸੀ।
ਹਾਂ ਵੀਰੇ, ਦਰਦ ਮੈਂ ਇੰਨਾ ਸੀਗਾ, ਹੱਡੀ ਟੁੱਟੀ ਹੋਈ ਸੀਗੀ ਇੱਕ ਗਿੱਠ ਜਗ੍ਹਾ ਵੀਰੇ ਬਿਲਕੁਲ ਬਿਖਰ ਗਈ ਸੀ ਹੱਡੀ, ਟੁੱਟ ਕੇ ਉਹਦੇ ਕੁਛ ਭਾਗ ਆਲੇ ਦੁਆਲੇ ਵੀ ਬਿਖਰ ਗਏ ਸੀ, ਮਤਲਬ ਕੁਛ ਇੱਧਰ ਬੱਖੀ ਮਾ ਵੀ ਆਏ ਸੀਗੇ ਭਾਗ ਹੱਡੀ ਦੇ ਟੁੱਟ ਗਏ ਹੱਡੀ ਦੇ।
ਅੱਛਾ। ਹੂੰ।
ਤਾਂ ਕਰਕੇ ਉਹ ਵੀਰੇ ਬਹੁਤਾ ਪੇਨ ਕਿਲਰ ਦਿੰਦੇ ਨਹੀਂ ਸੀਗੇ। ਫਿਰ ਵੀ ਉਹਨਾਂ ਨੇ ਕੇਅਰ ਕਰੀ ਹੈ ਜਿੰਨੀ ਹੁੰਦੀ ਹੈ ਵੀਰੇ।
ਫਿਰ ਉਸ ਤੋਂ ਬਾਅਦ ਕਿੰਨਾ ਸਮਾਂ ਫਿਰ ਉੱਥੇ ਪੀਜੀਆਈ 'ਚ ਜਿਹੜਾ ਇਲਾਜ ਚੱਲਿਆ?
ਪੀ ਜੀ ਆਈ ਵੀਰੇ ਮੈਂ ਚਾਰ ਦਿਨ ਤਾਂ ਉੱਦਾਂ ਰਿਹਾ ਬਿਨਾਂ ਆਪਰੇਸ਼ਨ ਤੋਂ।
ਹੂੰ।
ਚੌਥੇ ਦਿਨ ਮੇਰਾ ਆਪਰੇਟ ਹੋਇਆ, ਮਤਲਬ ਤਿੰਨ ਤਰੀਕ ਨੂੰ ਉੱਥੇ ਆ ਗਿਆ ਸੀਗਾ ਮੈਂ ਨੌ ਕੁ ਵਜੇ, ਨੌ ਦਸ ਵਜੇ ਸੁਬਾਹ, ਅਤੇ ਆਪਰੇਟ ਹੋਇਆ ਮੇਰਾ ਅੱਠ ਤਰੀਕ ਨੂੰ।
ਅੱਠ ਤਰੀਕ ਨੂੰ ਦੁਪਹਿਰ ਨੂੰ ਆਪਰੇਟ ਹੋਇਆ ਮੇਰਾ।
ਅੱਛਾ।
ਉਹ ਤੋਂ ਬਾਅਦ ਫਿਰ ਮਤਲਬ ਦੀ ਪੰਜ ਛੇ ਦਿਨ ਉਹਨਾਂ ਨੇ ਊਂ ਰੱਖਿਆ, ਤਕਰੀਬਨ ਦਸ ਗਿਆਰਾਂ ਦਿਨ ਰਿਹਾ ਵੀਰੇ ਮੈਂ ਉੱਥੇ। ਦਸ ਦਿਨ, ਦਸ ਗਿਆਰਾਂ ਦਿਨ ਮੈਂ ਮੈਂ ਰੋਟੀ ਨਹੀਂ ਖਾ ਕੇ ਦੇਖੀ ਵੀਰੇ ਉੱਥੇ।
ਹੂੰ।
ਊਂ ਵੀ ਡਿਪਰੈਸ਼ਨ ਹੋ ਗਿਆ ਸੀ ਉੱਥੇ, ਦਿਮਾਗ ਮਤਲਬ ਬੋਲਣ ਲੱਗ ਗਿਆ ਸੀਗਾ, ਨੀਂਦ ਆਉਂਦੀ ਨਹੀਂ ਸੀਗੀ। ਉੱਥੇ ਬੋਲਦਾ ਰਹਿੰਦਾ ਸੀਗਾ ਵੀ ਮੈਨੂੰ ਇੰਨਾ ਟਾਈਮ ਹੋ ਗਿਆ ਪਏ ਨੂੰ, ਮੈਨੂੰ ਤਾਂ ਉਰੇ ਸਾਲ ਹੋ ਗਿਆ ਪਏ ਨੂੰ, ਤੁਸੀਂ ਘਰਾਂ ਕਾਹਤੇ ਨਹੀਂ ਲੈ ਜਾਂਦੇ।
ਅੱਛਾ।
ਮੈਂਟਲੀ ਅਪਸੈਟ ਹੋ ਗਿਆ ਸੀਗਾ ਦਿਮਾਗ ਨਾ ਨੀਂਦ ਆਉਣ ਕਰਕੇ।
ਹੂੰ।
ਉਹ ਫਿਰ ਘਰਾਂ ਆ ਕੇ, ਜਦੋਂ ਘਰਾਂ ਆਇਆ, ਘਰਾਂ ਪ੍ਰੋਪਰ ਥੋੜ੍ਹੀ ਜਿਹੀ ਨੀਂਦ ਆਉਣ ਲੱਗੀ, ਫਿਰ ਸੈੱਟ ਹੋ ਗਿਆ। ਘਰਾਂ ਆ ਕੇ ਰੋਟੀ ਪਾਣੀ ਖਾਣ ਲੱਗਿਆ ਵੀਰੇ ਮੈਂ ਗਿਆਰਾਂ ਬਾਰਾਂ ਦਿਨ ਬਾਅਦ।
ਫਿਰ ਉਸ ਤੋਂ ਬਾਅਦ ਜਿਹੜਾ ਤੁਹਾਡੀ ਦੇਖਭਾਲ ਹੈ ਤੁਹਾਡਾ ਪਰਿਵਾਰ ਕਰਦਾ ਹੈ, ਬਾਥਰੂਮ ਆਉਣਾ ਜਾਣਾ, ਫਿਰ ਉਹ ਤੰਗੀ ਨਹੀਂ ਲੱਗਦੀ ਕਿ ਭਰਾ ਲੈ ਕੇ ਜਾਂਦਾ ਜਾਂ ਮਾਂ ਪਿਓ ਕੋਈ ਲੈ ਕੇ ਜਾਂਦਾ?
ਨਹੀਂ, ਉਹ ਤਾਂ ਵੀਰੇ ਮੈਂ ਆਪਰੇਸ਼ਨ ਤੋਂ ਬਾਅਦ ਤਾਂ ਮਹੀਨਾ ਤਕਰੀਬਨ ਬੈੱਡ 'ਤੇ ਹੀ ਰਿਹਾ ਮੈਂ ਭਰਾ। ਇੱਕ ਮਹੀਨਾ ਮਤਲਬ ਕਰਥਲ ਵੀ ਮੇਰੇ ਘਰ ਦੇ ਦਵਾਉਂਦੇ ਰਹੇ, ਮੇਰੀ ਭਰਜਾਈ ਹੋ ਗਈ ਵੱਡੀ, ਉਹ ਕਰਥਲ ਦਵਾਉਂਦੀ ਰਹੀ ਹੈ।
ਹੂੰ।
ਬਾਕੀ ਹੋਰ ਭਰਾ ਹੋ ਗਿਆ ਵੱਡਾ, ਉਹਨੇ ਕਰਥਲ ਦੋ ਕਰਥਲਾਂ ਕੁਰਥਲਾਂ ਦਵਾਈਆਂ। ਇੱਕ ਮਹੀਨਾ ਦਾ ਕਰਥਲ ਵੀ ਮਤਲਬ ਕਿਸੇ ਨੂੰ ਹੈਲਪ ਕਰਨੀ ਪੈਂਦੀ ਸੀਗੀ ਤਾਂ ਕਰਥਲ ਦਵਾਉਂਦੇ ਸੀਗੇ। ਇੱਕ ਮਹੀਨਾ ਬਿਲਕੁਲ ਸਿੱਧਾ ਰਿਹਾ ਬੈੱਡ 'ਤੇ ਵੀਰੇ।
ਹੂੰ।
ਬਾਥਰੂਮ ਵਾਲੀ ਲੱਗੀ ਹੋਈ ਸੀਗੀ, ਪਾਈਪ ਲੱਗੀ ਹੋਈ ਸੀ ਪੱਕੀ, ਲੈਟਰਿਨ ਲੂਟਰਿਨ ਸਾਰਾ ਕੁਛ ਉਹ ਘਰ ਦੇ ਹੀ ਕਰਦੇ ਸੀਗੇ ਵੀਰੇ, ਉਹਦਾ ਕਿਹੜਾ ਪਤਾ ਲੱਗਦਾ ਨੀਚੇ।
ਭਾਈ ਫਿਰ ਤੁਸੀਂ kabaddi 'ਚ ਖੇਡਦੇ ਰਹੇ ਹੋ, ਘਰ ਦੇ ਹਾਲਾਤ ਕਿਹੋ ਜਿਹੇ ਸੀ ਉਸ ਵੇਲੇ?
ਘਰ ਦੇ ਹਾਲਾਤ ਪਹਿਲਾਂ ਤਾਂ ਵੀਰੇ ਠੀਕ ਠੀਕ ਹੀ ਸੀ, ਤੁਹਾਨੂੰ ਪਤਾ ਮੀਡੀਅਮ ਪਰਿਵਾਰ ਹੈ, ਮੱਧ ਵਰਗੀ ਹੈ, ਬ ਠੀਕ ਠੀਕ ਪਤੇ ਹੈਗੀ ਸੀਗੀ ਸਪੋਰਟ।
ਹੂੰ।
ਮਾਤਾ ਮੇਰੀ ਮਾਤਾ ਕਰਦੀ ਸੀਗੀ ਮਾੜੀ ਮੋਟੀ, ਹੋਰ ਤਾਂ ਐਡੀ ਕੋਈ ਕਰਦਾ ਨਹੀਂ, ਬੜਾ ਭਰਾ ਕਰਦਾ ਸੀ ਮਾੜੀ ਮੋਟੀ ਸਪੋਰਟ। ਖੇਡਦਾ ਸੀਗਾ ਮੈਂ, ਧੱਕੇ ਨਾਲੇ ਖੇਡਦਾ ਸੀਗਾ, ਤੁਹਾਨੂੰ ਪਤਾ ਹੀ ਹੈ ਵੀਰੇ, ਘਰ ਦੇ ਰੋਕਦੇ ਹੀ ਹੁੰਦੇ ਆ ਪਹਿਲਾਂ ਪਹਿਲਾਂ ਤਾਂ।
ਹਾਂ।
ਜਦੋਂ ਵਧੀਆ ਹੋ ਗਿਆ ਸੀਗਾ ਫਿਰ ਕਹਿੰਦੇ ਸੀਗੇ ਵੀ ਮੈਂ ਚੱਲ ਕੋਈ ਨਹੀਂ ਮਿਹਨਤ ਕਰ।
ਫਿਰ ਉਸ ਤੋਂ ਬਾਅਦ ਕੋਈ ਦਾਨੀ ਸੱਜਣ ਜਾਂ ਕੋਈ ਜਥੇਬੰਦੀਆਂ ਜਾਂ ਕੋਈ ਪਲੇਅਰ ਮਦਦ ਲਈ ਅੱਗੇ ਆਏ ਤੁਹਾਡੀ?
ਹਾਂ ਵੀਰੇ, ਪਲੇਅਰਾਂ ਨੇ ਤਾਂ ਤਕਰੀਬਨ ਮੇਰੇ ਏਰੀਏ ਦੇ ਜਿੰਨੇ ਵੀ ਹੈਗੇ ਆ, ਧਨੌਰੀ ਹੋ ਗਈ, ਧਨਾਸ, ਖੁੱਡਾ ਵਾਲੀ ਸ਼ੇਰ ਵਾਲੇ ਜਿੰਨੇ ਵੀ ਪਲੇਅਰ ਹੈ, ਅਤੇ ਹੋਰ ਆਪਣੇ ਏਕਮ ਉਕਮ ਵੀਰੇ ਉਹਨੇ ਵੀ ਆਏ ਆ ਮੇਰੇ ਪਾਸ, ਉਹ ਵੀ ਹੈਲਪ ਕਰਕੇ ਗਏ ਆ।
ਹੂੰ।
ਬਾਹਰਲੇ ਕਲੱਬਾਂ ਨੇ ਵੀ ਬਥੇਰੀ ਹੈਲਪ ਕੀਤੀ ਹੈ ਵੀਰੇ, ਉਹ ਐਨ ਆਰ ਆਈਆਂ ਨੇ ਹੈਲਪ ਬਹੁਤ ਕੀਤੀ ਹੈ ਭਰਾ। ਇੱਕ ਜਥੇਬੰਦੀਆਂ ਨੇ ਆਪਣੀ ਕੋਈ ਹੈਲਪ ਨਹੀਂ ਕਰੀ ਭਰਾ, ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਕਰਕੇ ਗਏ ਸੀ, ਜਿਨ੍ਹਾਂ ਕਰਕੇ ਤੁਰੇ ਸੀ।
ਜਿੱਥੇ ਜਾਂਦਿਆਂ ਸੱਟ ਲੱਗੀ,
ਹਾਂ, ਜਿਨ੍ਹਾਂ ਕਰਕੇ ਤੁਰੇ ਸੀ ਆਪਾਂ, ਜਿਨ੍ਹਾਂ ਦੇ ਹੋਕੇ 'ਤੇ, ਉਹਨਾਂ ਨੇ ਕੋਈ ਹੈਲਪ ਨਹੀਂ ਕੀਤੀ ਭਰਾ, ਹੁਣ ਤੱਕ ਨਹੀਂ ਕੀਤੀ।
ਕੋਈ ਪਿੰਡ ਦਾ ਤੁਹਾਡਾ ਆਗੂ ਜਾਂ ਕੋਈ ਏਰੀਆ ਦਾ ਆਗੂ, ਉਹਦੇ ਨਾਲ ਗੱਲਬਾਤ ਨਹੀਂ ਕੀਤੀ ਜਾਂ ਕੋਈ ਆਏ ਤੁਹਾਨੂੰ ਮਿਲਣ?
ਹਾਂ ਵੀਰੇ, ਆਪਣੇ ਏਰੀਏ ਦੇ ਨੂੰ ਬਥੇਰੇ ਮਤਲਬ ਜੋ ਹੈਗੇ ਆ ਡੱਲੇਵਾਲ ਦੀ ਜਥੇਬੰਦੀ ਮਾ, ਉਹਨਾਂ ਨੂੰ ਕਿਹਾ ਬਥੇਰਿਆਂ ਨੂੰ, ਬਹੁਤ ਵਾਰ ਕਹੇ ਕੂਹੇ ਤੇ, ਮਤਲਬ ਦੀ ਦੋ ਸਾਲ ਬਾਅਦ ਮੇਰੇ ਪਰ ਤਕਰੀਬਨ ਦੋ ਸਾਲ ਬਾਅਦ ਸੱਟ ਤੋਂ ਡੱਲੇਵਾਲ ਆ ਕੇ ਗਿਆ।
ਹੂੰ।
ਉਹ ਕਾਗਜ਼ ਪੱਤਰ ਵਗੈਰਾ ਸਾਰਾ ਕੁਛ ਲੈ ਗਿਆ, ਕਹਿੰਦਾ ਹਾਂ ਨੌਕਰੀ ਦਾ ਕਰਾਉਣਾ ਤੇਰੀ ਦਾ, ਵੀ ਪੈਸੇ ਤਾਂ ਤੈਨੂੰ ਦੇ ਜੂਗੇ, ਵੀ ਉਹ ਹੋ ਜੂਗੇ, ਖਰਚ ਹੋ ਜਾਣਗੇ, ਵੀ ਵੀ ਤੇਰੀ ਨੌਕਰੀ ਦਾ ਕਰਾ ਦਿੰਦੇ ਤੈਨੂੰ। ਮੈਂ ਕਿਹਾ ਨੌਕਰੀ ਦਾ ਕਰਵਾ ਦੋ ਉਹਨਾਂ ਨੂੰ, ਮੈਂ ਕਿਹਾ ਕੋਈ ਚੱਕਰ ਨਹੀਂ ਵੀ ਨੌਕਰੀ ਦਾ ਕਰਵਾਉਂਦੇ ਹਾਂ ਵਧੀਆ, ਵੀ ਸਾਰੀ ਉਮਰ ਦੀ ਰੋਟੀ ਹੋ ਜੂਗੀ। ਨੌਕਰੀ ਦਾ ਵੀ ਵੀਰੇ ਦੋ ਤਿੰਨ ਵਾਰੀ ਪੁੱਛ ਲਿਆ ਉਹਨਾਂ ਨੂੰ, ਹਾਂ ਅਸੀਂ ਦਏ ਹੋਏ ਹਾਂ ਪੇਪਰ, ਅੱਗੇ ਦਏ ਹੋਏ ਹਾਂ, ਕਰਦੇ ਹਾਂ ਕਰਦੇ ਹਾਂ, ਬਸ ਇੱਦਾਂ ਦਾ ਕਰੀ ਜਾਂਦੇ ਹਾਂ, ਤੁਹਾਨੂੰ ਪਤਾ ਹੀ ਹੈ ਲਾਰੇ ਲੱਪੇ। ਕਿਸਾਨ ਜਥੇਬੰਦੀਆਂ ਦਾ ਵੀ ਵੀਰੇ ਮੰਤਰੀਆਂ ਵਾਲਾ ਹੀ ਕੰਮ ਹੈ।
ਉਦੋਂ ਤਾਂ ਬਹੁਤ ਸਾਰੇ ਅੰਦੋਲਨ 'ਚ ਪੈਸੇ ਆਏ ਸੀ, ਜਾਂ ਉਦੋਂ ਨਹੀਂ ਤੁਸੀਂ ਕਿਹਾ ਕਿ ਜਾਂ ਪਰਿਵਾਰ ਕੋਈ ਮਿਲਿਆ ਨਹੀਂ ਜਾ ਕੇ ਕਿ ਸਾਡੀ ਕੋਈ ਮਦਦ ਕਰੋ?
ਨਹੀਂ ਵੀਰੇ ਆਪਾਂ ਨੇ ਨਹੀਂ ਨਹੀਂ ਆਪਾਂ ਨੇ ਕਿਸਾਨ ਜਥੇਬੰਦੀਆਂ ਨੂੰ ਕਿਸੇ ਨੂੰ ਨਹੀਂ ਕਿਹਾ ਵੀ ਹੈਲਪ ਹੈਲਪ ਕਰੋ। ਆਪਾਂ ਦੀ ਜਾਂ ਸੱਟ ਲੱਗੀ ਲੱਗੀ ਹੈ ਵੀਰੇ, ਮੈਨੂੰ ਲੱਗਦੀ ਆਪਰੇਸ਼ਨ ਤੋਂ ਮੇਰੇ ਜਾਂ ਘਰੇ ਆਇਆ ਤਿੰਨ ਚਾਰ ਦਿਨ ਬਾਅਦ ਮੇਰੇ ਪਾ ਕਨਵਰ ਗਰੇਵਾਲ ਹਰਫ ਚੀਮਾ ਤੇ ਗੱਲ ਵੜੈਚ ਬਾਈ, ਉਹ ਮੇਰੇ ਪਾ ਘਰੇ ਆ ਕੇ ਉਹ ਉਹਨਾਂ ਨੇ ਵੀਡੀਓ ਕਰਕੇ ਪਾਈ ਸੀਗੀ, ਅਤੇ ਉਹ ਵੀਡੀਓ ਨਾਲ ਉਹਨਾਂ ਨੇ ਐਨ ਆਰ ਆਈ ਨੂੰ ਅਪੀਲ ਕਰੀ ਸੀ ਵੀ ਮੁੰਡੇ ਦਾ ਇੱਕ ਨਾ ਦਿੱਲੀ ਕਰਕੇ ਇਲਾਜ ਚੱਲਣਾ ਤਿੰਨ ਚਾਰ ਮਹੀਨੇ, ਵੀ ਉੱਥੇ ਮਹੀਨੇ ਦਾ ਸੱਤ ਅੱਠ ਲੱਖ ਰੁਪਈਆ ਖਰਚਾ, ਵੀ ਮੁੰਡੇ ਨੂੰ ਹੈਲਪ ਕਰੋ।
ਹੂੰ।
ਉਹ ਐਨ ਆਰ ਆਈ ਨੇ ਹੈਲਪ ਕੀਤੀ ਹੈ ਭਰਾ, ਉਹਦੀ ਬਦੌਲਤ ਮੈਂ ਤਿੰਨ ਮਹੀਨੇ ਦਿੱਲੀ ਵੀ ਰਹਿ ਕੇ ਆਇਆ, ਉੱਥੇ ਆਪਣਾ ਲੱਗ ਗਿਆ ਵੀਹ ਲੱਖ ਰੁਪਈਆ, ਵੀਹ ਬਾਈ ਲੱਖ ਰੁਪਈਆ ਉਹਦੀ ਬਦੌਲਤ। ਉਹ ਕਿਸਾਨ ਮਤਲਬ ਜਿਹੜੇ ਐਨ ਆਰ ਆਈ ਭਰਾ ਏ ਉਹ ਅਤੇ ਬਾਕੀ ਜਿਹੜੇ ਆਪਣੇ ਨਾਲ ਉਹ kabaddi ਵਾਲੇ ਮੁੰਡੇ ਖੜ੍ਹੇ ਸੀਗੇ, ਕਲੱਬ ਖੜ੍ਹੇ ਸੀਗੇ, ਉਹਨਾਂ ਦੀ ਬਦੌਲਤ ਹੀ ਉਹ ਇਲਾਜ ਹੋਇਆ ਭਰਾ। ਜਥੇਬੰਦੀਆਂ ਦਾ ਉੱਥੇ ਕੋਈ ਸਹਿਯੋਗ ਨਹੀਂ ਸੀ ਭਰਾ।
ਗੱਲ ਕਰਦੇ ਹਾਂ ਤੁਹਾਡੀ ਖੇਡ ਦੀ, ਤੁਸੀਂ ਕਦੋਂ ਇਸ ਖੇਡ 'ਚ ਆਏ?
ਮੈਂ ਵੀਰੇ ਦੋ ਹਜ਼ਾਰ ਦਸ 'ਚ ਖੇਡਣ ਲੱਗਿਆ। ਦੋ ਹਜ਼ਾਰ ਦਸ 'ਚ ਮੈਂ ਸ਼ੁਰੂ ਕਰਿਆ ਵਜਨੀ। ਵਜਨੀ ਦਾ ਵੀਰੇ ਮੇਰਾ ਮਤਲਬ ਤਕਰੀਬਨ ਥੋੜ੍ਹੇ ਥੋੜ੍ਹੇ ਕੁ ਮੈਚ ਖੇਡੇ ਹੋਣੇ ਵਜਨੀ ਵਜਨੀ ਦੇ, ਕਿਉਂ ਮੇਰਾ weight ਮੇਰੇ ਪਿੰਡ ਦਿਆਂ ਨਾਲੋਂ ਦੋ ਤਿੰਨ ਕਿੱਲੋ ਅੱਪੇ ਰਹਿੰਦਾ ਸੀਗਾ ਹਮੇਸ਼ਾ।
ਹੂੰ।
ਹਾਂ ਵੀਰੇ, ਜਦੋਂ ਮੌਲੀ ਵੈਦਵਾਨ ਆਪਾਂ ਖੇਡਦੇ ਰਹੇ ਹਾਂ, ਉੱਥੇ ਪ੍ਰੈਕਟਿਸ ਕਰਨ ਲੱਗਿਆ ਮੈਂ ਦੋ ਹਜ਼ਾਰ ਚੌਦਾਂ ਮਾ, ਅਤੇ ਉੱਥੋਂ ਤੋਂ ਮਤਲਬ ਮੇਨ ਸ਼ੁਰੂਆਤ ਉੱਥੇ ਤੋਂ ਹੋਈ ਓਪਨ ਦੀ। ਉੱਥੇ ਤੇ ਆਪਾਂ ਮਤਲਬ ਉਹ ਅਕੈਡਮੀ 'ਚ ਖੇਡੇ ਹਾਂ ਦੋ ਹਜ਼ਾਰ ਚੌਦਾਂ ਮਾ, ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਸੋਲਾਂ ਮਾ, ਮਤਲਬ ਪੰਜਾਬ ਫੈਡਰੇਸ਼ਨ 'ਚ ਖੇਡੇ ਹਾਂ ਵੀਰੇ।
ਪੰਜਾਬ ਫੈਡਰੇਸ਼ਨ 'ਚ।
ਮਤਲਬ ਵਧੀਆ ਦੋ ਹਜ਼ਾਰ ਚੌਦਾਂ ਮਾ ਤਾਂ ਪੂਰਾ ਵਧੀਆ ਪ੍ਰਦਰਸ਼ਨ, ਜਦੋਂ ਮਾਸਟਰ ਜੀ ਮਿਹਨਤ ਕਰੀ ਪੂਰਾ ਵਧੀਆ ਪ੍ਰਦਰਸ਼ਨ ਰਿਹਾ ਵੀਰੇ ਉੱਥੇ। ਅਤੇ ਦੋ ਹਜ਼ਾਰ ਪੰਦਰਾਂ ਅਤੇ ਸੋਲਾਂ ਮਾ ਮਤਲਬ ਦੀ ਮੈਂ ਪਿੰਡ ਦੀ ਟੀਮ ਮੈਂ ਖੇਡਿਆ, ਆਪਣੇ ਪਿੰਡ ਦੀ ਟੀਮ ਪੂਰੀ ਵਧੀਆ ਹੋ ਗਈ ਸੀਗੀ ਵੀਰੇ।
ਹੂੰ।
ਔਰ ਦੋ ਹਜ਼ਾਰ ਸੋਲਾਂ ਮਾ ਮੈਂ ਮੋਟਰਸਾਈਕਲ ਵੀ ਜਿੱਤਿਆ ਇੱਕ ਦੋ, ਅਤੇ ਵੈਸੇ ਰਿੰਗਾਂ ਵਗੈਰਾ, ਕੈਸ਼ ਵਗੈਰਾ ਉੱਦਾਂ ਬੈਸਟ ਰਹਿੰਦਾ ਹੀ ਰਿਹਾ ਭਰਾ।
ਮੈਂ ਮੈਂ ਬਹੁਤ ਦੇਖਦਾ ਰਿਹਾ ਵੀ ਸੈਂਪਲੀ ਸਾਹਿਬ ਦੀ ਤਾਂ ਆਪਣੀ ਪਿੰਡ ਦੀ ਆਪਦੀ ਟੀਮ ਬਣਨ ਲੱਗ ਗਈ ਸੀ।
ਹਾਂ ਵੀਰੇ, ਹਾਂ ਆਪਣੀ ਟੀਮ ਪੂਰੀ ਵਧੀਆ ਸੀਗੀ। ਸਾਡੇ ਇੱਦਾਂ ਹੀ ਪਲੇਅਰ ਮੇਰੇ ਬੈਠਣ ਨਾਲ ਤਕਰੀਬਨ ਲਾਡੀ ਦੇ ਵੀ ਸੱਟ ਲੱਗ ਗਈ, ਜੱਗਾ ਸੀਗਾ ਮੁੰਡਾ ਆਪਣੇ ਨਾਲ, ਉਹਦੇ ਵੀ ਸੱਟ ਲੱਗ ਗਈ ਗੋਡੇ 'ਤੇ। ਆਪਣੀ ਮਤਲਬ ਮੇਰੇ ਸੱਟ ਲੱਗਣ ਨਾਲ ਟੀਮ ਜੀ ਵਿਖਰੀ ਗਈ ਉਹ ਤੋਂ ਬਾਅਦ।
ਇਹ ਪਲੇਅਰ ਇਹ ਪਲੇਅਰਾਂ ਦੇ ਇੰਨੀਆਂ ਸੱਟਾਂ ਲੱਗਣ ਦਾ ਕਾਰਨ ਤੇ ਫਿਰ ਪਲੇਅਰਾਂ ਦੀ ਸਾਰ ਨਹੀਂ ਲੈਂਦੀ, ਪਲੇਅਰ ਘਰਾਂ 'ਚ ਹੀ ਬਹਿ ਜਾਂਦੇ ਆ।
ਇਹ ਇਹ ਵੀਰੇ kabaddi ਫੈਡਰੇਸ਼ਨਾਂ ਨੂੰ ਇਹ ਚਾਹੀਦਾ ਕੋਈ ਨਾ ਕੋਈ ਵੀ ਮਤਲਬ ਪਲੇਅਰ ਦੇ ਜਦੋਂ ਸੱਟ ਲੱਗਦੀ ਹੈ ਤਾਂ ਉਹਦਾ ਸਾਥ ਦੇਣ ਪਲੇਅਰ ਜਦੋਂ।
ਇਹਦਾ ਕਾਰਨ ਕੀ ਹੈ? ਤੁਹਾਡਾ ਤਾਂ ਐਨ ਆਰ ਆਈਆਂ ਨੇ ਸਾਥ ਦਿੱਤਾ, ਉਹਨਾਂ ਦਾ ਦਿੱਤਾ ਕਿਸੇ ਨੇ?
ਹਾਂ ਵੀਰੇ, ਮਤਲਬ ਫੈਡਰੇਸ਼ਨਾਂ ਸਾਥ ਦਿੱਤਾ ਵੀਰੇ ਆਪਣਾ, ਮਤਲਬ ਜੋ ਵੀ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ, ਏਕਮ ਵੀਰ ਆ ਕੇ ਗਿਆ।
ਨਹੀਂ, ਤੁਹਾਡਾ ਤਾਂ ਦਿੱਤਾ, ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਪਲੇਅਰ ਨਾਲ ਦੇ ਨੇ। ਜੀ ਉਹ ਅੱਜ ਘਰ ਬੈਠੇ ਨੇ, ਮਤਲਬ ਉਹਨਾਂ ਦੀ ਨਹੀਂ ਸਾਰ ਲਈ ਗਈ ਹੋਊਗੀ
ਉਹ ਮੁੰਡੇ ਵੀਰੇ ਮਤਲਬ ਛੱਡ ਛੁੱਡ ਗਏ ਉਹ ਤੋਂ ਬਾਅਦ, ਸੱਟ ਸੁੱਟ ਤੋਂ ਬਾਅਦ ਨਹੀਂ ਲੋਟ ਆਇਆ।
ਸੱਟ ਤੋਂ ਬਾਅਦ।
ਹਾਂ, ਛੱਡ ਕੇ ਇੱਕ ਮੁੰਡਾ ਕੈਨੇਡਾ ਚਲੇ ਗਿਆ, ਲਾਡੀ ਵੀ ਐਡਾ ਮਤਲਬ ਘੱਟ ਵੱਧ ਹੀ ਖੇਡਦਾ, ਹੁਣ ਛੱਡੀ ਗਿਆ ਉਹ ਵੀ। ਮੋਢੇ ਦਾ ਦੋ ਤਿੰਨ ਵਾਰੀ ਆਪਰੇਸ਼ਨ ਹੋ ਲਿਆ ਉਹਦਾ, ਲੋਟ ਨਹੀਂ ਆਇਆ।
ਹੂੰ
ਬਸ ਇੱਦਾਂ ਹੀ ਵੀਰੇ, ਤੁਹਾਨੂੰ ਪਤਾ ਹੀ ਹੈ, ਜਿੰਨਾ ਟਾਈਮ ਚੱਲਦਾ ਨੰਬਰ ਲੈਂਦਾ ਬੰਦਾ ਉਨਾ ਟਾਈਮ ਹੈ, ਬਾਅਦ ਮਾ ਕੌਣ ਪੁੱਛਦਾ ਕੋਈ।
ਹੂੰ
ਸਾਰਿਆਂ ਦਾ ਹੀ ਮਤਲਬ ਇੱਕ ਤਾਂ ਮਤਲਬ ਛੋਟੇ ਤੋਂ ਲੈ ਕੇ ਬੜੇ ਪਲੇਅਰ ਤੱਕ ਸਾਰਿਆਂ ਦਾ ਵੀਰੇ ਇੱਦਾਂ ਹੀ ਹੈ ਸਿਸਟਮ। ਕਿਸੇ ਵੀ ਪਲੇਅਰ 'ਤੇ ਜਿਨ੍ਹਾਂ ਦੇ ਸੱਟ ਲੱਗੀ ਹੋਊਗੀ ਪਹਿਲਾਂ ਉਹਨਾਂ ਨੂੰ ਜਾ ਕੇ ਕਿਸੇ ਨੂੰ ਵੀ ਪੁੱਛ ਲਿਓ, ਕੋਈ ਮਤਲਬ ਕੋਈ ਨਹੀਂ ਖੜ੍ਹਦਾ, ਕੋਈ ਮਤਲਬ ਇੱਕ ਅੱਧਾ ਬੰਦਾ ਹੋਊਗਾ ਜਿਹੜਾ ਤੁਹਾਡੇ ਨਾਲ ਖੜੂਗਾ ਆ ਕੇ, ਮਤਲਬ ਕੋਈ ਨਹੀਂ ਖੜ੍ਹਦਾ। ਅਗਲਾ ਕਹਿੰਦਾ ਜਿੰਨਾ ਚਿਰ ਨੰਬਰ ਲੈਂਦੇ ਆਪਾਂ ਵੀਰੇ ਉਨਾ ਚਿਰ ਸਰਦਾਰੀ ਹੈ।
ਹੁਣ ਜਦੋਂ kabaddi ਦੇਖਦੇ ਹੋ ਜਾਂ ਮੋਬਾਇਲ 'ਤੇ ਦੇਖਦੇ ਹੋ ਜਾਂ ਕਿਤੇ ਟੂਰਨਾਮੈਂਟ 'ਤੇ, ਹੁਣ ਦਿਲ ਕਰਦਾ ਹੈ ਕਿ ਮੈਂ ਜੇ ਮੈਂ ਇੱਥੇ ਹੁੰਦਾ ਤੇ ਮੈਂ ਇੱਦਾਂ ਜੱਫਾ ਲਾ ਦੇਣਾ ਸੀ ਉੱਠ ਕੇ?
ਹਾਂ ਵੀਰੇ, ਮੈਚ ਮੂਚ ਦੇਖਦਾ ਰਹਿੰਦਾ ਮੈਂ, ਮਤਲਬ ਆਪਣੇ ਤਾਂ ਘੱਟ ਵੱਧ ਦੇਖੀ ਦਾ, ਫਿਰ ਉੱਦਾਂ ਮਨ ਖਰਾਬ ਹੁੰਦਾ। ਉੱਦਾਂ ਮੈਚ ਮੂਚ ਚੱਲਦੇ ਆ ਜੋ ਬਾਹਰ ਬੂਰਲੇ, ਉਹ ਆਪਾਂ ਦੇਖਦੇ ਰਹੀਦਾ ਵੀਰਾ। ਹੁੰਦਾ ਵੀਰੇ ਆਪਣੇ ਆਪ ਨੂੰ ਵੀ ਕਿੱਦਾਂ ਆਪਾਂ ਵੀ ਖੇਡਦੇ ਹੁੰਦੇ ਸੀਗੇ, ਜੇ ਨਾ ਸੱਟ ਲੱਗਦੀ ਤਾਂ ਆਪਾਂ ਵੀ ਖੇਡਦੇ ਮੈਦਾਨ ਮਾ, ਹੈ ਨੀ।
ਹੂੰ
ਹੁੰਦਾ ਹੀ ਹੈ ਭਰਾ ਮਨ ਨੂੰ ਤਾਂ।
ਹੁਣ ਕੀ ਚਾਹੁੰਦਾ ਦਿਲ ਵੀ ਮੈਂ ਦੁਬਾਰਾ ਉੱਠਾਂ ਤੇ ਫੇਰ ਜਾ ਕੇ ਗਰਾਊਂਡ 'ਚ ਖੇਡਾਂ?
ਉੱਠਣ ਦਾ ਵੀਰੇ ਹੁਣ ਡਾਕਟਰਾਂ ਨੇ ਜਵਾਬ ਹੀ ਦਿੱਤਾ, ਡਾਕਟਰ ਤਾਂ ਇੰਝ ਕਹਿੰਦੇ ਸੀ ਵੀ ਬੈਠ ਵੀ ਨਹੀਂ ਸਕਦਾ ਤੂੰ। ਬੈਠਣ ਲੱਗ ਗਿਆ, ਚਲੋ ਪਰਮਾਤਮਾ ਦੀ ਇੰਨੀ ਮਿਹਰ ਹੈ ਵੀ ਬੈਠ ਉੱਠ ਜੀਦਾ, ਵੀ ਡਾਕਟਰਾਂ ਨੇ ਤਾਂ ਜਵਾਬ ਹੀ ਦਿੱਤਾ ਹੋਇਆ ਸੀ ਵੀ ਤੂੰ ਬੈਠ ਵੀ ਨਹੀਂ ਸਕਦਾ ਜੇ ਵੀ ਪਿਆ ਹੀ ਰਹੇਗਾ ਮੰਜੇ 'ਤੇ। ਚਲੋ ਉੱਠਣ ਬੈਠਣ ਲੱਗ ਗਏ, ਉਹ ਪਰਮਾਤਮਾ ਦੀ ਅਤੇ ਐਨ ਆਰ ਆਈ ਭਰਾਵਾਂ ਦੀ ਜਿਨ੍ਹਾਂ ਨੇ ਹੈਲਪ ਕਰੀ ਹੈ। ਦਿੱਲੀ ਦੋ ਤਿੰਨ ਮਹੀਨੇ ਲਾਏ, ਉਹਨਾਂ ਦੀ ਬਦੌਲਤ ਉੱਠਣ ਬੈਠਣ ਲੱਗ ਗਿਆ ਭਰਾ। ਪਰ ਹੁਣ ਤਾਂ ਆਪਣੀ ਆਹੀ ਅਪੀਲ ਹੈ ਭਰਾ ਵੀ ਕਿਤੇ kabaddi ਮੈਂ ਜਿੱਕਣਾ kabaddi ਦੀਆਂ ਫੈਡਰੇਸ਼ਨਾਂ, ਕਿਤੇ ਕਿਸੇ ਫੈਡਰੇਸ਼ਨ ਮਾ ਕੋਈ ਕੰਮ ਕਾਰ ਮਿਲ ਜਾਵੇ ਜਾਂ ਨੰਬਰ ਲਿਖਣ ਦਾ ਜਾਂ ਕੁਛ ਬੈਠਣ ਦਾ, ਜੋ ਵੀ ਮਤਲਬ ਪਤਾ ਹੀ ਹੈ ਵੀ ਬੈਠ ਕੇ ਬੰਦਾ ਆਹ ਕੰਮ ਕਰ ਸਕਦਾ।
ਹੂੰ ਜਿੱਥੋਂ ਗੁਜ਼ਾਰਾ ਹੋ ਸਕੇ।
ਹਾਂ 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 ਜਿੱਥੋਂ ਗੁਜ਼ਾਰਾ ਹੋ ਸਕੇ। ਨਾਲੇ ਵੀਰੇ ਆਪਾਂ ਉਹ ਚੀਜ਼ ਨਾਲ ਜੁੜੇ ਰਹਾਂਗੇ, ਹੋਰ ਹੋਰ ਪਾਸੇ ਤੋਂ ਕਿਸੇ ਹੋਰ ਪਾਸੇ ਗਲਤ ਪਾਸੇ ਧਿਆਨ ਨਹੀਂ ਜਾਂਦਾ ਬੰਦੇ ਦਾ। ਜੇ ਆਪਾਂ ਆਪਣੀ ਗੇਮ ਨਾਲ ਜੁੜਾ ਰਹਾਂਗੇ, ਕਿਸੇ ਵੀ ਤਰੀਕੇ ਨਾਲ ਜੁੜੇ ਰਹੀਏ ਆਪਾਂ, ਉਹ ਵੀ ਉਹੀ ਅਪੀਲ ਹੈ ਭਰਾ ਕਿਸੇ ਫੈਡਰੇਸ਼ਨ ਨੂੰ ਵੀ ਕੋਈ ਆਪਣਾ ਆਪਾਂ ਨੂੰ ਕੰਮ ਕਰ ਦਿੱਤਾ ਜਾਵੇ। ਸਰਕਾਰਾਂ ਦਾ ਨਹੀਂ ਸਾਰ ਲੈਂਦੀਆਂ,
ਹੂੰ
ਕਿਸੇ ਪਲੇਅਰ ਨੂੰ ਇਹ ਫੈਡਰੇਸ਼ਨ ਵਾਲਿਆਂ ਨੂੰ ਇਹ ਅਰ ਉਹ ਹੈ ਵੀਰੇ, ਅਪੀਲ ਹੈ ਕਿ ਆਪਾਂ ਨੂੰ ਕੋਈ ਕੰਮ ਕਰ ਦਿੱਤਾ ਜਾਵੇ, ਜਦੋਂ ਮੈਚ ਹੁੰਦੇ ਆ ਉਦੋਂ ਕੰਮ ਕਰ ਦਿੱਤਾ ਜਾਵੇ ਕੋਈ।
ਤੁਸੀਂ ਇੱਦਾਂ ਵੀਲ ਚੇਅਰ 'ਤੇ ਬੈਠੇ ਹੋ, ਪਰ ਫਿਰ ਵੀ ਜਾ ਕੇ ਆਪਣਾ ਕੋਈ ਨਾ ਕੋਈ ਕੰਮ ਕਾਰ ਕਰਦੇ ਹੋ। ਬਹੁਤ ਸਾਰੇ ਨੌਜਵਾਨ ਜਿਹੜੇ ਵਿਹਲੇ ਰਹਿੰਦੇ ਨੇ, ਕੋਈ ਵੀ ਕੰਮ ਨਹੀਂ ਕਰਦੇ, ਕੀ ਸੁਨੇਹਾ ਦਿਓਗੇ ਉਹਨਾਂ ਨੂੰ?
ਬਸ ਵੀਰੇ ਆਹੀ ਹੈ ਵੀ ਜ਼ਿੰਦਗੀ ਤਾਂ ਕੱਟਣੀ ਹੈ ਭਰਾ, ਹੁਣ ਕੰਮ ਤਾਂ ਕਰਨਾ ਪੈਣਾ ਭਰਾ, ਜ਼ਿੰਦਗੀ ਤਾਂ ਸਾਰੀ ਉਮਰ ਬੈਠ ਕੇ ਲੰਘਣੀ ਨਹੀਂ ਹੈ।
ਹਾਂ। ਹੂੰ
ਇਹੀ ਆਪਾਂ ਸੋਚੀਦਾ ਵੀ ਕਿਤੇ ਕੰਮ ਕਾਰ ਮਿਲ ਜਾਵੇ ਕੋਈ, ਟਾਈਮ ਵਧੀਆ ਪਾਸ ਹੁੰਦਾ ਵੀਰੇ, ਬਾਹਰ ਅੰਦਰ ਚਾਰ ਬੰਦਿਆਂ ਨੂੰ ਮਿਲੂੰਗਾ ਤਾਂ ਟਾਈਮ ਵਧੀਆ ਪਾਸ ਹੋਏਗਾ, ਡਿਪਰੈਸ਼ਨ ਮਾ ਨਹੀਂ ਆਏਗਾ ਦਿਮਾਗ ਵੀਰੇ।
ਹੂੰ
ਇਹ ਚੀਜ਼ਾਂ ਸੋਚ ਕੇ ਹੀ ਅਪੀਲ ਕਰ ਰਿਹਾ ਮੈਂ ਵੀ ਮੈਨੂੰ ਕੋਈ ਫੈਡਰੇਸ਼ਨ ਵਾਲਾ ਸੁਣਦਾ ਤਾਂ ਮੈਨੂੰ ਕੰਮ ਕਰ ਦਿੱਤਾ ਜਾਵੇ ਵੀਰੇ ਕੋਈ ਫੈਡਰੇਸ਼ਨ ਮਾ।
ਫਿਰ ਧੰਨਵਾਦ ਬਹੁਤ।
ਧੰਨ ਧੰਨਵਾਦ।
ਸੋ ਇਹ ਸੀ ਸਾਡੇ ਨਾਲ ਅ, Bhura Sampli Sahib, ਜਿਸ ਦੀ ਮੰਗ ਹੈ ਕਿ kabaddi ਦੇ ਵਿੱਚ ਹੀ ਉਸ ਨੂੰ ਕੋਈ ਕੰਮ ਕਾਰ ਦਿੱਤਾ ਜਾਵੇ, ਚਾਹੇ ਕੋਈ ਸਕੋਰਰ ਦਾ ਕੰਮ ਦਿੱਤਾ, ਚਾਹੇ ਕੋਈ ਗਰਾਊਂਡ 'ਚ ਬੈਠ ਕੇ ਕੋਈ ਟੈਕਨੀਕਲ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਦੇ ਦਿੱਤਾ ਜਾਵੇ। ਕੈਮਰਾਮੈਨ ਜਸ਼ਨ ਦੇ ਨਾਲ ਜਗਰੂਪ ਸਿੰਘ, ਪਿੰਡ ਸੈਂਪਲੀ ਸਾਹਿਬ।